ਕਿ ਜਿਹੜਾ ਕੰਮ ਇਹ ਚਾਈਨੀਜ਼ ਸਟ੍ਰਿੰਗ ਨਾਲ ਹੋ ਰਿਹਾ। ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਰੇ ਜੀਓ ਸਾਹਿਬਾਨ, ਸਾਰੇ ਐਸਐਚਓ ਸਾਹਿਬਾਨ ਨੂੰ ਹਦਾਇਤ ਕੀਤੀ ਗਈ ਹੈ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਦਬਿਸ਼ ਦਿਓ ਕਿ ਕਿਹੜੇ ਲੋਕ ਇਹ ਡੋਰ ਦਾ ਇਸਤੇਮਾਲ ਕਰਦੇ ਆ ਤੇ ਕਿ ਜਿਹੜੇ ਲੋਕ ਵੇਚਦੇ ਨੇ, ਅਸੀਂ ਉਹਨਾਂ ਤੱਕ ਪਹੁੰਚ ਕਰੀਏ। ਸੋ ਅੱਜ ਅਸੀਂ ਡਰੋਨ ਦੀ ਸਹਾਇਤਾ ਦੇ ਨਾਲ ਆਪਣੇ ਇਲਾਕੇ ਦੇ ਵਿੱਚ ਅਸੀਂ ਸੀ ਡਿਵੀਜ਼ਨ ਇਲਾਕੇ ਦੇ ਵਿੱਚ ਸਾਡੇ ਐਸਐਚਓ ਨੀਰਜ ਕੁਮਾਰ ਜੀ ਦੇ ਨਾਲ ਅਸੀਂ ਟੀਮਾਂ ਲਗਾਈਆਂ ਗਰਾਊਂਡ ਤੇ ਔਰ ਡਰੋਨ ਦੇ ਨਾਲ ਅਸੀਂ ਲੋਕੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਸਾਨੂੰ ਮਿਲ ਜਾਣ ਕਿ ਇਹ ਚਾਈਨੀਜ਼ ਸਟ੍ਰਿੰਗ ਦੇ ਨਾਲ ਪਤੰਗ ਉਡਾਈ ਜਾ ਰਹੀ ਹੈ। ਅਸੀਂ ਉਹਨਾਂ ਤੇ ਖਿਲਾਫ ਕਾਰਵਾਈ ਕਰਾਂਗੇ। ਜਿਹੜੇ ਬੱਚੇ ਉਡਾ ਰਹੇ ਨੇ, ਮੇਰੀ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਹੈ ਕਿ ਬੱਚੇ ਇਹ ਸਟ੍ਰਿੰਗ ਦਾ ਪ੍ਰਯੋਗ ਨਾ ਕਰਨ ਤੇ ਜਿਹੜੇ ਵੇਚਦੇ ਆ ਉਹਨਾਂ ਨੂੰ ਸਖਤ ਤਾੜਨਾ ਹੈ ਪੰਜਾਬ ਪੁਲਿਸ ਵੱਲੋਂ, ਅੰਮ੍ਰਿਤਸਰ ਪੁਲਿਸ ਵੱਲੋਂ, ਕਿ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਉਹਨਾਂ ਲੋਕਾਂ ਨੂੰ ਜਿਹੜੇ ਇਹੋ ਜਿਹਾ ਕੰਮ ਕਰ ਰਹੇ ਆ ਜਿਹੜਾ ਕਿ ਮਾਨਵਤਾ ਦੇ ਖਿਲਾਫ ਹੈ।